ਕੋਈ ਗੱਲ ਕਰਦਾ ਜਿੱਤ ਦੀ ਤਾਂ ਕੋਈ ਗੱਲ ਕਰਦਾ ਹਾਰ ਦੀ, ਕੋਈ ਆਣ ਸੁਣਾਵੇ ਮੈਨੂੰ ਗੱਲ ਉਸ ਪਾਰ ਦੀ। R S twenty four channel ਦੇ ਮਾਧਿਅਮ ਰਾਹੀਂ ਇੱਕ ਸ਼ੋਅ ਸ਼ੁਰੂ ਕਰਨ ਜਾ ਰਹੇ ਹਾਂ, ਗੱਲ ਉਸ ਪਾਰ ਦੀ। ਜੀ ਹਾਂ, ਛੋਟੇ ਛੋਟੇ ਬੇਸਿਕ ਕੁਐਸਚਨ ਹੈਗੇ ਆ ਜਿਹੜੇ ਸਾਡੇ ਮਨ ਦੇ ਵਿੱਚ ਅ, ਕਾਫੀ ਉਹ ਉਤਾਰ ਚੜਾਵ ਰਹਿੰਦਾ ਹੈ ਵੀ ਸਾਡਾ ਜਨਮ ਕਿਉਂ ਹੋਇਆ, ਸਾਡੀ ਆਤਮਾ ਕੀ ਹੈ, ਅ, ਅਸੀਂ ਆਫਟਰ ਡੈਥ ਕਿੱਥੇ ਜਾਣਾ। ਇਹ ਸਵਾਲਾਂ ਦੇ ਨਾਲ ਅਸੀਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਆਪ ਸਭ ਤੱਕ ਉਹ- ਉਹਨਾਂ ਮਹਾਨ ਹਸਤੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਨੂੰ ਐਕਸਪੀਰੀਅੰਸ ਹੈ, ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਿਆਦਾ ਨੌਲੇਜ ਹੈ। ਜੀ ਹਾਂ, ਸਾਡੇ ਨਾਲ ਅੱਜ ਮੌਜੂਦ ਨੇ ਸਾਡੇ ਸਟੂਡੀਓ ਵਿੱਚ ਸੋਨੀ ਮਸਤਾਨਾ ਜੀ। ਇਸੇ ਟੌਪਿਕ ਦੇ ਨਾਲ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੋਨੀ ਮਸਤਾਨਾ ਜੀ। ਸੋਨੀ ਮਸਤਾਨਾ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ R S twenty four channel ਤੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਤੇ ਸਰ, ਇੱਕੋ ਸਵਾਲ ਹੈ ਕਿ ਜਿਹੜਾ ਬੇਸਿਕ ਸਵਾਲ ਆਉਂਦਾ ਹੈ ਕਿ ਸਾਡਾ ਜਿਹੜਾ ਇਨਸਾਨ ਦਾ ਜਨਮ ਹੈ, ਉਹ ਅਸੀਂ ਜਨਮ ਕਿਸ ਮਕਸਦ ਵਾਸਤੇ ਲਿਆ ਜੀ?
ਸਾਡਾ ਇਸ ਦੁਨੀਆ ਤੇ ਆਉਣ ਦਾ ਮਕਸਦ ਚੁਰਾਸੀ ਲੱਖ ਜੂਨਾਂ ਸੁਣਿਆ ਜੀ?
ਹਾਂਜੀ ਹਾਂਜੀ।
ਚੁਰਾਸੀ ਲੱਖ ਜੂਨਾਂ, ਅਸੀਂ ਚੁਰਾਸੀ ਲੱਖ ਜੂਨਾਂ ਭੁਗਤ ਕੇ ਆਏ ਹਾਂ। ਅਸੀਂ ਸਟੈਪ ਬਾਏ ਸਟੈਪ ਆਏ ਹਾਂ, ਚੁਰਾਸੀ ਲੱਖ ਜੂਨਾਂ ਹੋ ਗਈਆਂ, ਅਸੀਂ ਆਖਰੀ ਪੌੜੀ ਤੇ ਹਾਂ ਹੁਣ ਅਸੀਂ ਆਖਰੀ ਪੌੜੀ ਤੋਂ ਅੱਗੇ ਜਾਣਾ ਚਾਹਾਂਗੇ ਜਾਂ ਥੱਲੇ ਆਉਣਾ ਚਾਹਾਂਗੇ?
ਜੀ।
ਜੂਨ ਚੁਰਾਸੀ ਲੱਖ ਹਰ ਜੀਵਨ ਮੇਰਾ ਰਾਖ। ਅਸੀਂ ਭੁਗਤ ਕੇ ਆਏ ਹਾਂ, ਹਰ ਜੀਵਨ 'ਚ ਪਹਾੜ ਹੋ ਗਏ, ਪਾਣੀ 'ਚ ਆਪਾਂ ਰਹਿਣ ਵਾਲੇ ਜੀਵ ਜੰਤੂ ਬਣੇ, ਧਰਤੀ 'ਤੇ ਰਹਿਣ ਵਾਲੇ ਬਣੇ, ਅਸਮਾਨ 'ਚ ਰਹਿਣ ਵਾਲੇ ਬਣੇ ਸਾਰੀਆਂ ਜੂਨਾਂ ਭੁਗਤੇ।
ਜੀ।
ਉਹ 'ਚ ਕੀ ਹੋਇਆ? ਸਾਡਾ ਨਾਸ਼ ਹੋਇਆ ਕੁੱਤਾ, ਬਿੱਲੀ, ਪਹਾੜ, ਜੋ ਵੀ ਅਸੀਂ ਭੁਗਤ ਕੇ ਉਹ ਜੂਨ ਭੁਗਤ ਕੇ ਆਏ ਹਾਂ।
ਜੀ।
ਹੁਣ ਸਾਡੇ ਕੋਲ ਮੌਕਾ ਹੈ, ਆਪਾਂ ਉਸ ਪਾਰ ਜਾਈਏ ਜਿੱਥੇ ਸਾਨੂੰ ਐਂਡ ਹੋ ਜਾਏ ਇਸ ਚੀਜ਼ ਦਾ।
ਮੈਂ ਕਿ ਤੁਹਾਡੇ ਕਹਿਣਾ ਮਤਲਬ ਮੋਕਸ਼ ਦੀ ਜਿਹਨੂੰ ਪ੍ਰਾਪਤੀ ਕਹਿੰਦੇ ਆ ਵੀ ਜਿਹੜਾ ਮ- ਜ- ਜੀਵਨ ਮ੍ਰਿਤੂ ਦਾ ਜਿਹੜਾ ਚੱਕਰ ਹੈ, ਉਹ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਉਹ ਖਤਮ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਅ, ਮਸਤਾਨਾ ਜੀ, ਤੁਹਾਡਾ ਨਾਮ ਇਹ ਅ, ਸੋਨੀ ਮਸਤਾਨਾ ਕ- ਕਿੱਦਾਂ ਪੈ ਗਿਆ ਜੀ?
ਦੇਖੋ ਜੀ, ਇਸ ਦਾ ਉੱਦਾਂ ਤਾਂ ਮੇਰਾ ਨਾਮ ਗੌਰਵ ਕੁਮਾਰ ਹੈ।
ਜੀ।
ਇਹ ਲਿਖਣ ਦੇ ਰੂਪ 'ਚ ਜੋ ਮੈਂ ਨਾਮ ਯੂਜ਼ ਕੀਤਾ, ਇਸ ਲਈ ਇਹ ਲਿਖਿਆ।
ਬਾਕੀ ਤੁਹਾਨੂੰ ਲਿਖਣ ਦਾ ਵੀ ਸ਼ੌਕ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਅ, ਗੱਲਬਾਤ ਜਾਰੀ ਰੱਖਾਂਗੇ ਤੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਅ, ਸੋਨੀ ਮਸਤਾਨਾ ਜੀ, ਆਤਮਾ ਕੀ ਚੀਜ਼ ਹੈ?
ਆਤਮਾ ਜੋ ਮੈਂ ਬੋਲ ਰਿਹਾ, ਜੋ ਅੰਦਰ ਬੋਲ ਰਹੀ ਹੈ, ਉਹ ਆਤਮਾ ਹੈ।
ਜੀ।
ਇਹ ਤਾਂ ਇੱਕ ਸਰੀਰ ਹੈ, ਜੋ ਅੰਦਰ ਹੈ, ਜੋ ਵਾਸ ਕਰਦੀ ਹੈ, ਉਹ ਰੂਹ ਨੂੰ ਅਸੀਂ ਆਤਮਾ ਕਹਿੰਦੇ ਹਾਂ, ਜੋ ਪਰਮ ਪਿਤਾ ਪਰਮਾਤਮਾ ਤੋਂ ਵਿਛੜ ਕੇ ਇਸ ਜੂਨ ਚ ਆਈ ਹੈ।
ਜੀ।
ਆਪਾਂ ਇਸ ਰੂਹ ਨੂੰ ਆਪਾਂ ਦੁਬਾਰਾ ਉੱਥੇ ਮਿਲਾਉਣਾ ਕਿੱਦਾਂ, ਉਹ ਸਾਡੇ ਹੱਥ ਹੈ।
ਸਾਡੀ ਜਿਹੜੀ ਮੇਨ ਮਕਸਦ ਹੈ ਗੱਲਬਾਤ ਕਰਨ ਦਾ ਕਿ ਕੋਈ ਸੁਣਾਵੇ ਮੈਨੂੰ ਗੱਲ ਉਸ ਪਾਰ ਦੀ। ਉਸ ਪਾਰ ਦੀ ਤੋਂ ਮਤਲਬ ਤੁਸੀਂ ਸਮਝ ਚੁੱਕੇ ਹੋਣੇ ਹੋ ਕਿ ਗੱਲ ਜਿਹੜੀ ਉਸ ਪਾਰ ਦੀ ਹੈ ਕਿ ਉਸ ਪਾਰ ਵੀ ਕੋਈ ਦੁਨੀਆ ਹੈਗੀ ਹੈ। ਆਪ ਸਭ ਤੱਕ ਇੱਕ ਨਵਾਂ ਕੰਸੈਪਟ ਲੈ ਕੇ ਆ ਰਹੇ ਹਾਂ। ਤੇ ਜਿੱਦਾਂ ਹੁਣ ਸੋਨੀ ਮਸਤਾਨਾ ਨੇ ਕਿਹਾ ਕਿ ਆਤਮਾ ਜਿਹੜੀ ਉਸ ਪਾਰ ਜਾ ਸਕਦੀ ਹੈ, ਤੇ ਸੋਨੀ ਮਸਤਾਨਾ ਜੀ, ਸਾਡੀ ਇਹ ਜਿਹੜੀ ਬੋਡੀ ਹੈ ਤਾਂ ਬੋਡੀ 'ਚ ਆਤਮਾ ਦਾ ਫਰਕ ਕੀ ਹੈ?
ਬੋਡੀ ਤਾਂ ਦੇਖੋ ਜੀ ਇੱਥੇ ਰਹਿ ਜਾਣੀ ਹੈ, ਸੜ ਜਾਣੀ ਹੈ, ਉਹ ਮਿੱਟੀ ਹੋ ਜਾਣੀ ਹੈ।
ਜੀ।
ਰੂਹ ਹੈ, ਰੂਹ ਨਹੀਂ ਵਿੱਚ ਇਹ ਸੜਦੀ।
ਰੂਹ, ਜਿੱਦਾਂ ਆਪਾਂ ਗੱਲ ਉਸ ਪਾਰ ਦੀ ਕਰ ਰਹੇ, ਉਸ ਪਾਰ ਹੁੰਦਾ ਕੀ ਹੈ?
ਇਹਦੇ
ਇੱਕ ਬੜਾ ਇੰਟਰਸਟਿੰਗ ਸਵਾਲ ਹੈ ਵੀ ਉਸ ਪਾਰ ਹਰੇਕ ਨੂੰ ਕਿਉਰਿਓਸਿਟੀ ਹੈ ਵੀ, ਕਿਉਂਕਿ ਆਪਾਂ ਜਿਹੜੀ ਚੀਜ਼ ਨਹੀਂ ਦੇਖੀ ਉਹਦੀ ਕਿਉਰਿਓਸਿਟੀ ਹੈ ਵੀ ਉਸ ਪਾਰ ਦੀ ਗੱਲਾਂ ਕਰੀਏ ਤਾਂ ਉਹ ਪੋਸੀਬਲ ਹੈਗਾ ਉਸ ਪਾਰ ਦੇਖਣਾ ਜੀ?
ਹਾਂਜੀ, ਬਿਲਕੁਲ ਹੈਗਾ। ਤੁਸੀਂ ਕੋਸ਼ਿਸ਼ ਕਰੋਗੇ ਤੁਸੀਂ ਜਾ ਸਕਦੇ ਹੋ, ਕਿਉਂਕਿ ਉਹ ਚੀਜ਼ਾਂ ਜਿਹੜੀਆਂ ਨੇ ਉਹ ਲਫ਼ਜ਼ਾਂ ਵਿੱਚ ਬਿਆਨ ਨਹੀਂ ਹੋ ਸਕਦੀਆਂ।
ਜੀ।
ਉਹਦੇ ਲਈ ਅੰਦਰ ਜਾਣਾ ਪੈਂਦਾ ਜੀ, ਅੰਦਰ ਆਪਣੇ ਆਪ 'ਚ ਗਵਾਚਣਾ ਪੈਂਦਾ। ਉਹ ਚੀਜ਼ਾਂ ਬਾਹਰ ਨਹੀਂ ਦਿਖਣੀ। ਅਸੀਂ ਜਿੱਦਾਂ ਇਹ ਲਾਈਟ ਪੈ ਰਹੀ ਹੈ, ਇਹ ਤੋਂ ਪਰੇ ਨਹੀਂ ਦੇਖ ਸਕਦੇ।
ਨਹੀਂ ਦੇਖ ਸਕਦੇ।
ਅਸਲ 'ਚ ਇਸ ਜ਼ਿੰਦਗੀ 'ਚ ਜੋ ਆਪਾਂ ਰੰਗੀਨੀਆਂ ਦੇਖ ਰਹੇ ਹਾਂ ਦੁਨੀਆ 'ਤੇ, ਉਹ ਰੰਗੀਨੀਆਂ ਸਾਨੂੰ ਅਟੈਚ ਜ਼ਰੂਰ ਕਰਦੀ, ਆਪਣੇ ਵੱਲ ਖਿੱਚਦੀਆਂ ਜ਼ਰੂਰ ਆ, ਉਹਦੇ ਪਰਲੇ ਪਾਸੇ ਕੀ ਹੈ ਸਾਨੂੰ ਨਹੀਂ ਪਤਾ।
ਨਹੀਂ ਪਤਾ ਲੱਗਦਾ, ਸਹੀ ਹੈ।
ਸਾਡੀਆਂ ਅੱਖਾਂ ਉੱਧਰ ਨਹੀਂ ਦੇਖ ਸਕਦੀ। ਉਹਦੇ ਲਈ ਸਾਨੂੰ ਨਾਮ ਜਪਣਾ ਪੈਣਾ, ਮੈਡੀਟੇਸ਼ਨ ਕਰਨੀ ਪੈਣੀ ਹੈ, ਧਿਆਨ ਲਗਾਉਣਾ ਪੈਣਾ।
ਮਤਲਬ ਕਿ ਮਸਤਾਨਾ ਜੀ, ਜਵਾਨੀ ਦੇ ਵਿੱਚ ਉਸ ਪਾਰ ਦੇਖਿਆ ਜਾ ਸਕਦਾ, ਕਿਉਂਕਿ ਜਵਾਨੀ ਦੇ ਵਿੱਚ ਕਿਹਾ ਜਾ ਸਕਦਾ ਕਿ ਅਸੀਂ ਵੀ ਸੁਣਿਆ ਹੀ ਹੈ, ਸਿਆਣੇ ਲੋਕਾਂ ਕੋਲ ਸੁਣਿਆ ਹੀ ਹੈ ਕਿ ਕਹਿੰਦੇ ਜਵਾਨੀ ਦੇ ਵਿੱਚ ਜਵਾਨੀ ਜੋੜੀ ਜਾਂਦੀ ਹੈ, ਜਵਾਨੀ ਵਿੱਚ ਹੀ ਦੌਲਤ ਜੋੜੀ ਜਾਂਦੀ ਹੈ, ਤਾਂ ਜਵਾਨੀ ਦੇ ਵਿੱਚ ਹੀ ਜਿਹੜਾ ਉਹ ਪਰਮਾਤਮਾ ਜਾਂ ਮੈਡੀਟੇਸ਼ਨ ਕੀਤਾ ਜਾ ਸਕਦਾ ਜੀ।
ਬਿਲਕੁਲ। ਦੇਖੋ ਜੀ, ਜਿੱਧਰ ਲੱਗਣਾ ਲੱਗ ਸਕਦੇ ਆ, ਇਹ ਤਾਂ ਆਪਣੇ ਆਪ 'ਤੇ ਕੰਟਰੋਲ ਹੋਣਾ ਚਾਹੀਦਾ।
ਅੱਜ ਜਿਹੜਾ ਸਾਡੀ ਸ਼ੁਰੂਆਤ ਆ ਉਹ ਹੋ ਚੁੱਕੀ ਹੈ, ਸੀਜ਼ਨ ਸ਼ੁਰੂ ਕਰਨ ਜਾ ਰਹੇ ਹਾਂ, ਸ਼ੋਅ ਸ਼ੁਰੂ ਕਰਨ ਜਾ ਰਹੇ ਹਾਂ ਗੱਲ ਉਸ ਪਾਰ ਦੀ। ਜੀ ਹਾਂ, ਇਹ ਸਾਡੀ ਜਿਹੜੀ ਚਰਚਾ ਇਸੇ ਤਰ੍ਹਾਂ ਚੱਲਦੀ ਰਹੇਗੀ। ਤੁਹਾਨੂੰ ਸਾਡਾ ਜਿਹੜਾ ਇਹ ਵਾਲਾ ਸ਼ੋਅ ਹੈ ਕਿਸ ਤਰ੍ਹਾਂ ਦਾ ਲੱਗਾ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ। ਇਹ ਵੀ ਨਾਲ ਨਾਲ ਦੱਸੋ ਕਿ ਜੇ ਤੁਹਾਡੇ ਮਨ ਵਿੱਚ ਜਾਂ ਕੋਈ ਇੱਦਾਂ ਦਾ ਕੁਐਸਚਨ ਹੈ ਜਾਂ ਕੋਈ ਸਵਾਲ ਹੈ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਵੇ। ਜੇ ਤੁਹਾਨੂੰ ਇਸ ਚੀਜ਼ ਦੀ ਜ਼ਿਆਦਾ ਨੌਲੇਜ ਹੈ ਤਾਂ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਰ ਐਸ ਚੌਵੀ channel ਦਾ ਕੈਮਰਾ ਆਪ ਤੱਕ ਵੀ ਇਹ ਸਾਰਾ ਲੈ ਕੇ ਆਏਗਾ। ਅਗਲੇ ਐਪੀਸੋਡ ਵਿੱਚ ਅਸੀਂ ਇਹਦਾ ਹੋਰ ਜ਼ਿਆਦਾ ਡੀਪਲੀ ਖੁਲਾਸਾ ਕਰਾਂਗੇ ਕਿ ਉਸ ਪਾਰ ਦਾ ਨਜ਼ਾਰਾ, ਉਸ ਪਾਰ ਦੀਆਂ ਗੱਲਾਂ, ਸਾਡੀ ਬੋਡੀ ਦਾ ਇਸ ਦੁਨੀਆ ਤੇ ਆਉਣ ਦਾ ਮਕਸਦ, ਆਤਮਾ ਕੀ ਹੈ, ਕੀ ਸਾਡੇ ਕਰਮਾਂ ਦੇ ਕਰਕੇ ਸਾਡਾ ਜਨਮ ਹੋਇਆ। ਇਸੇ ਸ਼ੋਅ ਨੂੰ ਕੰਟੀਨਿਊ ਰੱਖਦੇ ਹੋਏ ਅਗਲੇ ਐਪੀਸੋਡ ਵਿੱਚ ਜਲਦ ਤੋਂ ਜਲਦ ਮਿਲਾਂਗੇ। ਹੁਣ ਤੱਕ ਆਰ ਐਸ ਚੌਵੀ channel ਬਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸੋਨੀ ਮਸਤਾਨਾ ਜੀ, ਤੁਹਾਡਾ ਵੀ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ, ਇਹਦੇ ਵਾਸਤੇ ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ।
ਬਹੁਤ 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 ਸ਼ੁਕਰੀਆ।